Son of Sardar Didar Singh.
ਪਿੰਡ ਕਿਹੜਾ?
ਪਿੰਡ ਸਭਰਾ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਤੇ ਕੀ ਮਸਲਾ ਜਿਹੜਾ ਤੁਹਾਡੀ ਇੱਕ ਵੀਡੀਓ ਵਾਇਰਲ ਹੋ?
ਮਸਲਾ ਇਹ ਹੈ ਜੀ, ਪਿੰਡ ਦੇ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਮੇਰਾ ਗਲਤ ਪੇਜ ਬਣਾ ਕੇ ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ। ਮੇਰੀਆਂ ਵੀਡੀਓ ਦੇ ਪਿੱਛੇ ਗਲਤ ਆਵਾਜ਼ਾਂ ਲਾ ਕੇ ਪੁੱਠੀਆਂ ਸਿੱਧੀਆਂ ਇੱਕ ਪੇਜ ਬਣਾਇਆ ਸੁੱਖੇ ਵੈਲੀ ਦੇ ਨਾਂ 'ਤੇ, ਜੋ ਕਿ ਉਸ ਪੇਜ ਦੇ ਉੱਤੇ ਮੇਰੀਆਂ ਰੀਲਾਂ ਪੋਸਟ ਕੀਤੀਆਂ ਜਾ ਰਹੀਆਂ ਨੇ। ਸੋ ਮੈਂ ਇਹੀ ਮੰਗ ਕਰਦਾ ਕਿ ਜਿਸ ਵੀਰ ਨੇ ਵੀ ਇਹ ਹਰਕਤ ਕੀਤੀ ਆ, ਪਿਆਰ ਸਹਿਤ ਬੇਨਤੀ ਆ ਵੀ ਉਹ ਇਸ ਹਰਕਤ ਤੋਂ ਬਾਜ਼ ਆ ਜਾਵੇ, ਨਹੀਂ ਤਾਂ ਅਸੀਂ ਮਜਬੂਰਨ ਕੋਈ ਕਾਨੂੰਨੀ ਕਾਰਵਾਈ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਕਾਨੂੰਨੀ ਕਾਰਵਾਈ ਉਸ ਦੇ ਖਿਲਾਫ ਸਖਤ ਤੋਂ ਸਖਤ ਕੀਤੀ ਜਾਵੇਗੀ। ਸੋ ਹੁਣ ਅਸੀਂ ਪਿਆਰ ਸਹਿਤ ਬੇਨਤੀ ਕਰਦੇ ਹਾਂ ਕਿ ਜਿਸ ਵੀਰ ਨੇ ਇਹ ਹਰਕਤ ਕੀਤੀ ਆ, ਉਹ ਇਸ ਹਰਕਤ ਤੋਂ ਬਾਜ਼ ਆਵੇ, ਕਿਉਂਕਿ ਦੇਖੋ ਮੈਂ ਹੈਂਡੀਕੈਪ ਹੈਗਾ, ਹੈਂਡੀਕੈਪ ਹਾਂ ਮੈਂ, ਅਤੇ ਸੋ ਹੈਂਡੀਕੈਪ ਮੈਂ, ਮੇਰਾ ਹੈਂਡੀਕੈਪ ਦਾ ਨਜਾਇਜ਼ ਫਾਇਦਾ ਚੁੱਕ ਕੇ ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਇਹ ਕਿਹੜੇ ਕਿਹੜੇ ਪੇਜ ਤੇ ਵੀਡੀਓ ਪਾਈ ਜਾਂਦੀ?
ਇੱਕ ਤਾਂ ਵੀਰ ਜੀ ਸੁੱਖਾ ਵੈਲੀ ਦੇ ਪੇਜ 'ਤੇ ਪਾਈਆਂ ਨੇ ਪੰਜ ਛੇ ਵੀਡੀਓ ਮੇਰੀਆਂ, ਮਗਰ ਪੁੱਠੀਆਂ ਸਿੱਧੀਆਂ ਆਵਾਜ਼ਾਂ ਲਾ ਕੇ, ਅਤੇ ਇੱਕ ਚਵਲਪੁਰ ਪੇਜ ਹੈ, ਉਹਦੇ ਉੱਤੇ ਪਾਈ ਹੈ। ਹਾਂਜੀ, ਅਤੇ ਹੁਣ ਮੈਂ ਇਹੀ ਬੇਨਤੀ ਕਰਦਾ ਕਿ ਜਿਸ ਵੀ ਵੀਰ ਨੇ ਇਹ ਹਰਕਤ ਕੀਤੀ ਹੈ, ਉਹ ਇਸ ਹਰਕਤ ਤੋਂ ਬਾਜ਼ ਆਵੇ, ਇਹ ਵੀਡੀਓ ਡਿਲੀਟ ਹੋਣ।
ਜਿਸ ਤਰ੍ਹਾਂ ਵੇਖਿਆ ਕਿ ਸੁਣਨ ਨੂੰ ਮਿਲਿਆ ਕਿ ਕੋਈ ਤੁਹਾਡੇ ਰਿਸ਼ਤੇਦਾਰਾਂ ਦੇ ਤੁਹਾਨੂੰ ਫੋਨ ਵੀ ਆਏ ਆ?
ਹਾਂਜੀ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੇਰੇ ਰਿਸ਼ਤੇਦਾਰਾਂ ਵੱਲੋਂ ਵੀ ਮੈਨੂੰ ਮਤਲਬ ਪੁੱਛਿਆ ਗਿਆ ਕਿ ਇਹ ਹਰਕਤ ਕਿਹਨੇ ਕੀਤੀ। ਦੇਖੋ, ਮੈਂ ਗਰਾਊਂਡ ਦੇ ਵਿੱਚ ਜਾਂਦਾ ਸੀਗਾ, ਉੱਥੇ ਮੁੰਡਿਆਂ ਵੱਲੋਂ ਚੋਰੀ ਮੇਰੀਆਂ ਵੀਡੀਓ ਬਣਾ ਕੇ ਇੱਦਾਂ ਗੱਲਾਂ ਚਲਾ ਕੇ ਚੋਰੀ ਵੀਡੀਓ ਬਣਾਉਂਦੇ ਸੀ, ਅਤੇ ਜਿਸ ਕਾਰਨ ਇਹ ਪੇਜ ਇੱਥੋਂ ਤੱਕ ਗੱਲ ਇੱਥੋਂ ਤੱਕ ਅੱਪੜੀ ਹੈ, ਪੇਜਾਂ ਤੱਕ ਗੱਲ ਅੱਪੜੀ ਹੈ। ਇਹਨਾਂ ਨੇ ਚੋਰੀ ਵੀਡੀਓ ਮੇਰੀ ਬਣਾ ਕੇ ਮਗਰ ਪੁੱਠੀਆਂ ਸਿੱਧੀਆਂ ਆਵਾਜ਼ਾਂ ਲਾ ਕੇ ਕੁਛ ਸ਼ਰਾਰਤੀ ਅਨਸਰ ਮੇਰੇ ਪਿੰਡ ਦੇ ਹੀ ਨੇ ਮੁੰਡੇ, ਉਹਨਾਂ ਨੇ ਪੇਜ 'ਤੇ ਪਾ ਕੇ ਬਣਾਈਆਂ ਨੇ। ਸੋ ਮੈਂ ਇਹੀ ਅਪੀਲ ਕਰਾਂਗਾ ਕਿ ਇਸ ਪੇਜ ਤੋਂ ਵੀਡੀਓ ਡਿਲੀਟ ਕੀਤੀਆਂ ਜਾਣ।
ਕਿੰਨੀ ਕੁ ਠੇਸ ਜਿਹੜੀ ਮਨ ਤੇ ਪਹੁੰਚਦੀ ਇਹੋ ਜਿਹੀ ਕੋਈ?
ਦੇਖੋ ਜੀ, ਮੈਂ ਕਦੀ ਕਿਸੇ ਨਾਲ ਗਲਤ ਵੀਡੀਓ ਕਦੀ ਕਿਸੇ ਦੀ ਪਾਈ ਨਹੀਂ, ਇਹਦੇ ਨਾਲ ਮੈਂ ਗਲਤ।